ਯਾਰ ਮੁੰਡੇ ਗੱਡੀਆਂ ਦਾ ਮੁਕਾਬਲਾ ਉਹ ਕੇਸ ਕਰ।
ਦੋਨੋਂ ਆ ਜਾਂਦੇ, ਦੋਨੋਂ ਆ ਜਾਂਦੇ।
ਨਿਰਮਲ ਨੂੰ ਆ ਲੈਂਦੇ ਜੀ।
ਕੋਈ ਗੱਲ ਨਹੀਂ, ਮੈਂ ਕਿਹਾ ਪਹਿਲੇ ਪਹਿਲੇ ਦਾਦੇ ਹੀ ਬਣਾ ਦੇ, ਫਿਰ ਆਪਾਂ ਦੇਖਾਂਗੇ ਬਾਅਦ ਵਿੱਚ।
ਇਹਦੇ ਖਿਲਾਫ ਸੱਤ ਮੁਕੱਦਮੇ, ਛੇ ਸੱਤ ਮੁਕੱਦਮੇ ਪਹਿਲਾਂ ਦਰਜ ਨੇ ਚਿੱਟੇ ਦੀ। ਤੇ ਅੰਮ੍ਰਿਤਸਰ ਤੋਂ ਇਹ ਸਪਲਾਈ ਕਰ ਲੈਂਦਾ ਹੈ ਤੇ ਦਿੱਲੀ ਤੋਂ ਨਿਗਰੋ ਤੋਂ।
ਮੈਂ ਇਹਨੂੰ ਇਹੀ ਗੱਲ ਕਹੀ, ਮੈਂ ਕਿ ਮੈਨੂੰ ਬੰਦੇ ਦੇ ਇੱਕ ਪਰਚਾ ਤੇ ਬੰਦਾ ਛੱਡ ਦਿੰਦਾ ਕੰਮ, ਤੂੰ ਇਸ ਚੀਜ਼ ਨੂੰ ਛੱਡ ਦੇ। ਇਹਨੇ ਵੀ ਸਮਝ ਕਰਦੇ, ਇਹਨੇ ਕਈ ਫੋਨ ਤੋਂ ਕਰਦੇ। ਸਮਾਣਾ ਸਦਰ ਪੁਲਿਸ ਵੱਲੋਂ ਇੱਕ ਕਥਿਤ ਨੌਜਵਾਨ ਨੂੰ ਗ੍ਰਿਫਤਾਰ ਕੀਤਾ।
ਚੰਡੀਗੜ੍ਹ ਤੋਂ ਗੱਡੀ ਚੋਰੀ ਕਰੀ ਸੀ ਇਹਨਾਂ ਨੇ, ਅਹ ਸਾਡੀ ਵਾਰਦਾਤ ਤੋਂ ਪੰਜ ਦਿਨ ਪਹਿਲਾਂ।
ਹੂੰ ਕਿੰਨੀ ਵਾਰ ਲਿਆ ਹੁਣ ਤੱਕ ਤੁਸੀਂ?
ਹਾਂਜੀ। ਪੰਜ ਚਾਰ ਵਾਰੀ ਲਿਆਇਆ ਸੀ।
ਹੂੰ ਹੁਣ ਕਿੱਥੋਂ ਬਰਾਮਦ ਹੋਈ ਹੈ ਤੇਰੀ?
ਪੰਜ ਛੇ ਵਾਰੀ ਲਿਆਇਆ।
ਹੁਣ ਹੂੰ ਨਾਲ ਕਲਾਂ ਤੋਂ
ਇਹ ਬਰਾਮਦ ਹੋਏ ਜੀ ਆਪਣਾ ਮਿਆਲ ਕਲਾਂ ਤੋਂ। ਹਾਂਜੀ।
ਮੈਂ ਚੱਲ ਰਹੀ ਉਹ ਕੁੱਤਾ ਜਿਹਾ ਫੜਿਆ ਵੀ
ਦੇਣ ਜਾ ਰਿਹਾ ਸੀ ਕਿਸੇ ਨੂੰ?
ਹਾਂਜੀ।
ਇਹ ਕੰਮ ਤੁਸੀਂ ਕਿਉਂ ਕਰਦੇ ਹੋ ਜਦ ਤੁਹਾਨੂੰ ਪਤਾ ਹੈ ਵੀ ਕਿੰਨਾ ਨੁਕਸਾਨਦਾਇਕ ਹੈ?
ਸਰ, ਮੈਂ ਅਫੀਮ ਦਾ ਆਦੀ ਸੀਗਾ ਜੀ।
ਤੇ ਇੰਨਾ ਲੈ ਕੇ ਆਉਂਦਾ?
ਹਾਂ ਹਾਂ ਗੱਲ ਚੱਲਦਾ ਪਿਆ।
ਹਾਂਜੀ, ਇਹ ਇਕੱਠਾ ਲਿਆ ਕੇ ਰੱਖਿਆ ਜੀ ਪੀਣ ਵਾਸਤੇ।
ਅਸੀਂ ਲੱਗੇ ਹੋਏ ਹਾਂ, ਠੀਕ ਆ, ਉਸ ਸੰਬੰਧੀ ਸਾਡੀ ਤਫਤੀਸ਼ ਹਲੇ ਜਾਰੀ ਆ। ਅਸੀਂ ਨਿਰਮਲ ਸਿੰਘ ਵੱਲੋਂ ਸਮੇਤ ਆਪਣੇ ਸਾਥੀ ਕਰਮਚਾਰੀਆਂ ਦੇ ਤੇ ਪਿੰਡ ਮਮਿਆਲਾ ਕਲਾਂ ਨੂੰ ਜਾ ਰਹੇ ਸੀਗੇ, ਤਾਂ ਇੱਕ ਮ- ਮੁਕਰੀ ਹੋਈ ਸੀਗੇ ਕਿ ਗੁਰਪ੍ਰੀਤ ਸਿੰਘ ਨਾਂ ਦਾ ਬੰਦਾ ਇੱਕ ਮੋਟਰਸਾਈਕਲ 'ਤੇ ਟੈਂਕ ਆਪਣਾ ਚੌਂਹਠ ਪਿੰਡ ਦਾ ਰਹਿਣ ਵਾਲਾ ਸੀ। ਇਹ ਇਹ ਚੌਂਹਠ ਤੋਂ ਲੈ ਕੇ ਪਿੰਡਾਂ ਵਿੱਚ ਮਿਆਲਾ ਮਿਆਲ ਕਲਾਂ ਨੂੰ ਆ ਰਿਹਾ ਸੀਗਾ, ਤਾਂ ਨੇੜੇ ਜੋ ਸੂਆ ਬਾਹਦ ਪਿੰਡ ਮਿਆਲ ਕਲਾਂ, ਜਦੋਂ ਉੱਥੇ ਨਾਕਾਬੰਦੀ ਕੀਤੀ ਹੋਈ ਸੀ, ਤਾਂ ਪਿੰਡ ਪਰਲੀ ਤਰਫ ਤੋਂ ਇਹ ਪਿੰਡ ਮਿਆਲ ਕਲਾਂ ਨੂੰ ਮੋਟਰਸਾਈਕਲ 'ਤੇ ਆ ਰਿਹਾ ਸੀਗਾ, ਤੇ ਜਿਹਨੇ ਮੋਟਰਸਾਈਕਲ ਦੀ ਆਪਣੀ ਸੱਜੀ ਸਾਈਡ 'ਤੇ ਇੱਕ ਲਿਫਾਫਾ ਟੰਗਿਆ ਹੋਇਆ ਸੀ, ਜਿਹਦੀ ਚੈੱਕ ਕਰਦੇ ਜਿਹਦੇ ਵਿੱਚੋਂ ਪਚਵੰਜਾ ਗ੍ਰਾਮ ਹੈਰਨ ਰੈੱਡ ਚਿੱਟਾ ਜਿਹੜਾ ਹੈਗਾ ਉਹ ਰਿਕਵਰ ਹੋਇਆ।
ਕੀ ਨਾਮ ਇਹਦਾ?
ਇਹਦਾ ਨਾਮ ਗੁਰਪ੍ਰੀਤ ਸਿੰਘ ਆ। ਇਹਦੇ ਖਿਲਾਫ ਪਹਿਲਾਂ ਵੀ ਕਈ ਮੁਕੱਦਮੇ ਦਰਜ ਨੇ। ਇਹ ਚੌਂਹਠ ਦਾ ਰਹਿਣ ਵਾਲਾ ਗੁਰਪ੍ਰੀਤ ਸਿੰਘ ਪੁੱਤਰ ਬਲਦੇਵ ਸਿੰਘ, ਇਹਦੇ ਫਾਦਰ ਨੇਮ ਬਲਦੇਵ ਸਿੰਘ ਆ। ਪਹਿਲਾਂ ਵੀ ਇਹ ਇਹਦੇ ਖਿਲਾਫ ਕਈ ਮੁਕੱਦਮੇ ਜਿਹੜੇ ਇੰਨੀਅਸ ਕ੍ਰਾਈਮ ਦੇ ਚਿੱਟੇ ਦੇ ਦਰਜ ਨੇ।
ਮਤਲਬ ਕਿ ਇਹੀ ਕੰਮ ਕਰਦਾ ਹੈ।
ਜਾਣੀ ਕਿ ਇਹੀ ਕਰਨ ਕਰਨ ਦਾ ਆਦੀ ਆ। ਜੋ ਇਹਨੇ ਪੁੱਛਗਿੱਛ ਦੇ ਦੌਰਾਨ ਇਹਨੇ ਮੰਨਿਆ ਵੀ ਮੈਂ ਇੱਕ ਕੋਈ ਬੰਦਾ ਅੰਮ੍ਰਿਤਸਰ ਦਾ ਹੈਗਾ ਅਤੇ ਇੱਕ ਬੰਦਾ ਕੋਈ ਹੈਗਾ ਇਹ ਅ, ਨਿਗਰੋ ਦਿੱਲੀ ਤੋਂ ਲਿਆ ਕੇ ਇਹ ਇੱਥੇ ਜਿਹੜੇ ਆਪਣੇ ਗਾਹਕਾਂ ਨੂੰ ਇਹ ਸਪਲਾਈ ਦਿੰਦਾ ਸੀਗਾ। ਇਸ।